ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਦੀਆਂ ਵੀ, ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੀ ਵੀ ਔਰ ਦੁਨੀਆ ਭਰ ਵਿੱਚ ਬੈਠੇ ਸਿੱਖਾਂ ਦੇ ਚਰਨਾਂ ਦੇ ਵਿੱਚ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਤੁਹਾਡੇ ਰਾਹੀਂ ਮੈਂ ਅਪੀਲ ਕਰਨੀ ਚਾਹੁੰਦਾ ਕਿ ਅਠਾਈ ਤਾਰੀਖ, ਅਠਾਈ ਮਾਰਚ ਦਿਨ ਸ਼ੁੱਕਰਵਾਰ ਦਾ ਜੋ ਵੱਡਾ ਪੰਥਕ ਇਕੱਠ ਸਾਡਾ ਜੋ ਰੋਸ ਧਰਨਾ ਹੈ, ਉਹ ਪ੍ਰੋਗਰਾਮ ਜੋ ਅਸੀਂ ਚੌਦਾਂ ਮਾਰਚ ਨੂੰ ਪੰਥਕ ਇਕੱਠ ਦੇ ਵਿੱਚ ਉਲੀਕਿਆ ਗਿਆ ਹੈ, ਉਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਕੇਸਰੀ ਕੇਸਰੀ ਨਿਸ਼ਾਨ ਸਾਹਿਬ ਲਾ ਕੇ ਸਿੱਖ ਸੰਗਤਾਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਕਾਫਲਿਆਂ ਦੇ ਰੂਪ ਵਿੱਚ ਵਹੀਰਾਂ ਘੱਤ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਬਾਰਾਂ ਵਜੇ ਆਪਾਂ ਪਹੁੰਚਣਾ ਹੈ। ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਜਿੱਥੋਂ ਜਿੱਥੋਂ ਵੀ ਸੰਗਤਾਂ ਨੇ ਆਉਣਾ, ਗੱਡੀਆਂ ਦੇ ਉੱਤੇ, ਬੱਸਾਂ ਦੇ ਉੱਤੇ, ਟਰੱਕਾਂ ਦੇ ਉੱਤੇ, ਜਿਨ੍ਹਾਂ ਵੀ ਸਾਧਨਾਂ ਦੁਆਰਾ ਸੰਗਤ ਆ ਰਹੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਮੇਨ ਜਿਹੜਾ ਪੁਆਇੰਟ ਆਪਣਾ ਉਹ ਗੋਲਡਨ ਗੇਟ ਹੈ, ਜਿਹੜਾ ਅੰਮ੍ਰਿਤਸਰ ਸਾਹਿਬ ਦੇ ਅੰਦਰ ਜਾਂਦੇ ਆ ਗੋਲਡਨ ਗੇਟ ਹੈ, ਉਹ ਉੱਥੇ ਸੜਕ ਦੇ ਦੋਨੋਂ ਪਾਸੇ ਆਪੋ ਆਪਣੀਆਂ ਆਪੋ ਆਪਣੇ ਵਹੀਕਲ ਲਾ ਲੈਣ ਤੇ ਦਾਸ ਤੇ ਸੰਤ ਸਮਾਜ ਦੇ ਮਹਾਂਪੁਰਖ, ਨਿਹੰਗ ਸਿੰਘ ਜਥੇਬੰਦੀਆਂ, ਅਸੀਂ ਸਾਰੇ ਅੱਗੇ ਹੋ ਕੇ ਉਹ ਸਾਰਾ ਕਾਫਲਾ ਲੈ ਕੇ ਜਾਵਾਂਗੇ ਆਪਾਂ। ਔਰ ਮੇਰੀ ਬੇਨਤੀ ਹੈ ਕਿ ਇਹ ਪ੍ਰੋਗਰਾਮ ਆਪਾਂ ਅਠਾਈ ਮਾਰਚ ਦਿਨ ਸ਼ੁੱਕਰਵਾਰ ਨੂੰ, ਕਿਉਂਕਿ ਉਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਹੈ, ਅਸੀਂ ਹਰ ਮੈਂਬਰ ਨੂੰ ਇਸ ਗੱਲ ਲਈ ਮਜਬੂਰ ਕਰਨਾ ਕਿ ਉਹ ਇਜਲਾਸ ਦੇ ਵਿੱਚ ਜੋ ਅੰਤਰਿਮ ਕਮੇਟੀ ਦਾ ਫੈਸਲਾ, ਜੋ ਗਲਤ ਫੈਸਲਾ ਤਿੰਨੇ ਸਿੰਘ ਸਾਹਿਬਾਨਾਂ ਦੀ ਜੋ ਉਹਨਾਂ ਨੇ ਨਿਯੁਕਤੀ ਰੱਦ ਕੀਤੀ ਹੈ, ਉਹਨਾਂ ਤਿੰਨੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਅਸੀਂ ਬਹਾਲ ਕਰਾਉਣਾ, ਨਵੀਆਂ ਨਿਯੁਕਤੀਆਂ ਰੱਦ ਕਰਾਉਣੀਆਂ। ਇਸ ਲਈ ਉਹ ਫੈਸਲਾ ਅਟਲ ਹੈ ਸੰਤ ਸਮਾਜ ਦਾ, ਨਿਹੰਗ ਸਿੰਘ ਜਥੇਬੰਦੀਆਂ ਦਾ, ਪੰਥਕ ਜਥੇਬੰਦੀਆਂ ਦਾ, ਪੰਥਕ ਧਿਰਾਂ ਦਾ, ਕਿਉਂਕਿ ਉਹ ਅਸੀਂ ਪੰਥਕ ਇਕੱਠ ਦੇ ਵਿੱਚ ਫੈਸਲਾ ਲਿਆ। ਉਸ ਪ੍ਰੋਗਰਾਮ ਦੇ ਵਿੱਚ ਸੰਗਤ ਦੀ ਕੋਈ ਤਬਦੀਲੀ ਨਹੀਂ ਹੈ, ਬਲਕਿ ਮੈਂ ਕੱਲ੍ਹ ਤੋਂ ਹੀ ਸੰਗਤਾਂ ਦੇ ਆਉਣ ਵਾਸਤੇ, ਸੁਵਿਧਾਵਾਂ ਵਾਸਤੇ ਵੱਖ-ਵੱਖ ਇਲਾਕਿਆਂ ਵਿੱਚੋਂ ਸਿੰਘਾਂ ਨੂੰ ਬੁਲਾ ਕੇ ਡਿਊਟੀਆਂ ਲਗਾ ਰਿਹਾ। ਔਰ ਹੁਣ ਵੀ ਸਾਡੀ ਸਾਢੇ ਤਿੰਨ ਵਜੇ ਮੀਟਿੰਗ ਹੈ। ਪੰਜਾਬ ਦੇ ਵੱਖ-ਵੱਖ ਕੋਨਿਆਂ ਚੋਂ ਜ਼ਿੰਮੇਵਾਰ ਸਿੰਘ ਔਰ ਜ਼ਿੰਮੇਵਾਰ ਜਿਹੜੇ ਸੱਜਣ ਹੈ ਉਹ ਆਏ ਹੋਏ ਹੈ। ਉਹਨਾਂ ਨਾਲ ਬੈਠ ਕੇ ਕਿੱਥੋਂ ਕਿੱਥੋਂ, ਕਿਹੜੇ ਕਿਹੜੇ ਇਲਾਕੇ ਵਿੱਚੋਂ ਕਿੰਨੀ ਕਿੰਨੀ ਸੰਗਤ ਆਉਣੀ ਹੈ, ਉਹਨਾਂ ਨੂੰ ਆਉਣ ਦੇ ਸਾਧਨ ਕਿਵੇਂ ਅਸੀਂ ਮੁਹੱਈਆ ਕਰਾਉਣੇ ਆ, ਉਸ ਵੇਲੇ ਸਾਡੀ ਸਾਡੀ ਮੀਟਿੰਗ ਹੋਏਗੀ ਔਰ ਉਹਦੇ ਵਿੱਚ ਸਾਰਿਆਂ ਨੂੰ ਵਹੀਕਲ ਮੁਹੱਈਆ ਕਰਾਉਣ ਦੀ ਵਿਚਾਰ ਕੀਤੀ ਜਾਏਗੀ। ਇਸ ਲਈ ਸਾਡੇ ਪ੍ਰੋਗਰਾਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਤਬਦੀਲੀ ਨਹੀਂ ਹੈ।
ਅਠਾਈ ਤਰੀਕ ਨੂੰ ਹੁੰਮ ਹੁਮਾ ਕੇ ਕੇਸਰੀ ਨਿਸ਼ਾਨ ਲਾ ਕੇ ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਣਾ, ਤਾਂ ਕਿ ਆਪਾਂ ਜੋ ਪੰਥ ਵਿਰੋਧੀ ਫੈਸਲੇ ਹੋਏ ਆ, ਸਿੰਘ ਸਾਹਿਬਾਨਾਂ ਦੀ ਜੋ ਮਹਾਨ ਪਦਵੀ ਹੈ, ਸਤਿਕਾਰ ਸਤਿਕਾਰਯੋਗ ਰੁਤਬੇ ਹੈ, ਜਿਨ੍ਹਾਂ ਨੂੰ ਵੱਡੀ ਢਾਹ ਲਾਈ ਗਈ ਹੈ, ਉਹਨਾਂ ਨੂੰ ਅਸੀਂ ਦੁਬਾਰਾ ਬਹਾਲ ਕਰਾਈਏ। ਇਹੀ ਸਾਡਾ ਮੁੱਖ ਪ੍ਰੋਗਰਾਮ ਹੈ ਔਰ ਇਹ ਪ੍ਰੋਗਰਾਮ ਆਪਾਂ ਸਾਰਿਆਂ ਨੇ ਹੁੰਮ ਹੁਮਾ ਕੇ ਚੜ੍ਹਦੀ ਕਲਾ ਨਾਲ ਸਫਲ ਬਣਾਉਣਾ।
ਬਾਬਾ ਜੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਕੱਲ੍ਹ ਆਪਣਾ ਅਸਤੀਫਾ ਜਦੋਂ ਵਾਪਸ ਲੈ ਲਿਆ ਗਿਆ, ਤੇ ਮੈਂ ਸਮਝਦਾ ਕਿ ਲੋਕਾਂ ਦੇ ਵਿੱਚ ਸ਼ਾਇਦ ਇਹ ਵੀ ਮੈਸੇਜ ਗਿਆ ਹੋਣਾ ਕਿ ਤੁਹਾਡੇ ਨਾਲ ਵੀ ਟਕਸਾਲ ਦੇ ਨਾਲ ਧਾਮੀ ਸਾਹਿਬ ਦੇ ਸਬੰਧ ਚੰਗੇ ਸੋਹਣੇ ਰਹੇ ਨੇ। ਹੋ ਸਕਦਾ ਕਿ ਹੁਣ ਇਹ ਮਾਹੌਲ ਜਿਹੜਾ ਉਹ ਸ਼ਾਂਤ ਹੋ ਜਾਏ ਤੇ ਜਿਹੜਾ ਅਠਾਈ ਮਾਰਚ ਵਾਲਾ ਤੁਹਾਡਾ ਇਹ ਟਕਸਾਲ ਨੇ ਪ੍ਰੋਗਰਾਮ ਉਲੀਕਿਆ, ਸ਼ਾਇਦ ਉਹ ਕੈਂਸਲ ਹੁੰਦਾ ਹੋਵੇ।
ਨਹੀਂ, ਕੋਈ ਪ੍ਰੋਗਰਾਮ ਦੇ ਵਿੱਚ ਤਬਦੀਲੀ ਨਹੀਂ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਐਸਾ ਨਾ ਸਾਡਾ, ਨਾ ਸੰਤ ਸਮਾਜ ਦਾ, ਨਾ ਜਥੇਬੰਦੀਆਂ ਦਾ, ਸਾਡਾ ਕਿਸੇ ਵੀ ਤਰ੍ਹਾਂ ਦਾ ਇਸ ਪ੍ਰੋਗਰਾਮ ਨੂੰ ਬਿਲਕੁਲ ਵੀ ਇੱਕ ਪਰਸੈਂਟ ਵੀ ਇਸ ਪ੍ਰੋਗਰਾਮ ਨੂੰ ਅਸੀਂ ਬਿਲਕੁਲ ਕੋਈ ਰੱਦ ਨਹੀਂ ਕਰਨਾ, ਨਾ ਇਸ ਪ੍ਰੋਗਰਾਮ ਦੇ ਵਿੱਚ ਕੋਈ ਢਿਲਾਈ ਦੇਣੀ ਹੈ। ਇਹ ਪ੍ਰੋਗਰਾਮ ਅਸੀਂ ਸਫਲ ਬਣਾਉਣਾ। ਸੰਗਤਾਂ ਦੇ ਮਨਾਂ ਦੇ ਵਿੱਚ ਇਹ ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਵੇਂ ਤੁਹਾਡੇ ਮਨਾਂ 'ਚ ਵੀ ਇਹ ਖਿਆਲ ਆਇਆ, ਸੰਗਤਾਂ ਦੇ ਮਨ ਵਿੱਚ ਵੀ ਜੇਕਰ ਇਹ ਖਿਆਲ ਆਇਆ ਤਾਂ ਸੰਗਤਾਂ ਨੂੰ ਮੇਰੀ ਪੁਰਜੋਰ ਅਪੀਲ ਹੈ ਕਿ ਇਹੋ ਜਿਹਾ ਕੋਈ ਪ੍ਰੋਗਰਾਮ ਨਹੀਂ। ਆਪਾਂ ਅਠਾਈ ਤਾਰੀਖ ਦਾ ਪ੍ਰੋਗਰਾਮ ਚੜ੍ਹਦੀ ਕਲਾ ਨਾਲ ਸਫਲ ਬਣਾਉਣਾ ਔਰ ਹੁੰਮ ਹੁਮਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਅਠਾਈ ਤਾਰੀਖ ਨੂੰ, ਅਠਾਈ ਮਾਰਚ ਨੂੰ ਆਪਾਂ ਪਹੁੰਚਣਾ।
ਬਾਬਾ ਜੀ, ਜਿਹੜਾ ਅਹ, ਸਿੰਘ ਸਾਹਿਬਾਨ ਦੀ ਨਿਯੁਕਤੀ ਜਾਂ ਉਹਨਾਂ ਦੀ ਬਰਤਰਫੀ ਦਾ ਜਿਹੜਾ ਵਿਵਾਦ ਖੜਾ ਹੋਇਆ, ਇਹਦੇ ਬਾਰੇ ਵੀ ਕੋਈ ਵਿਚਾਰ ਚਰਚਾ ਕੀਤੀ ਜਾਵੇਗੀ?
ਅਸੀਂ ਚੌਦਾਂ ਦੇ ਪੰਥਕ ਇਕੱਠ ਦੇ ਵਿੱਚ ਇੱਕ ਇਹ ਵੀ ਮਤਾ ਪਾਇਆ ਕਿ ਸਿੰਘ ਸਾਹਿਬਾਨਾਂ ਨੂੰ ਲਗਾਉਣਾ, ਸਿੰਘ ਸਾਹਿਬਾਨਾਂ ਨੂੰ ਵਿਦਾਇਗੀ ਦੇਣੀ, ਉਹਦਾ ਕੋਈ ਨਾ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ। ਉਹ ਵੀ ਮੰਗ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਰੱਖੀ ਹੈ ਤੇ ਉਸ ਦਿਨ ਵੀ ਰੱਖਾਂਗੇ ਕਿ ਸਿੰਘ ਸਾਹਿਬਾਨਾਂ ਨੂੰ ਲਾਉਣ ਅਤੇ ਹਟਾਉਣ ਦਾ ਕੋਈ ਮਰਜ਼ਾਦਾ ਪੂਰਵਕ ਸਨਮਾਨ ਸਨਮਾਨਯੋਗ ਢੰਗ ਦੇ ਨਾਲ ਇਹ ਕੋਈ ਨਾ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ। ਇਸ ਬਾਰੇ ਲੰਮੇ ਸਮੇਂ ਤੋਂ ਇਹ ਚਰਚਾ ਚੱਲ ਰਹੀ ਹੈ। ਲੰਮੇ ਸਮੇਂ ਤੋਂ ਸੰਗਤਾਂ ਦੀ ਵੀ, ਪੰਥ ਦੀ ਵੀ ਔਰ ਸੰਤ ਸਮਾਜ ਦੀ ਵੀ, ਦਮਦਮੀ ਟਕਸਾਲ ਦੀ ਮੰਗ ਰਹੀ ਹੈ ਕਿ ਸਿੰਘ ਸਾਹਿਬਾਨਾਂ ਨੂੰ ਲਾਉਣ ਲੱਗਿਆ, ਸਿੰਘ ਸਾਹਿਬ ਨੂੰ ਹਟਾਉਣ ਲੱਗਿਆ ਸਨਮਾਨ ਦਾ ਔਰ ਸਤਿਕਾਰ ਦਾ ਖਿਆਲ ਰੱਖਿਆ ਜਾਣਾ ਚਾਹੀਦਾ। ਉਹ ਵਿਧੀ ਵਿਧਾਨ ਜ਼ਰੂਰ ਬਣਨਾ ਚਾਹੀਦਾ।
ਬਾਬਾ ਜੀ, ਮਹਾਰਾਸ਼ਟਰ ਦੀਆਂ ਸਿੱਖ ਸੰਗਤਾਂ ਨੇ ਵੀ ਇਸ ਫੈਸਲੇ ਦਾ ਜਿਹੜਾ ਪੁਰਜੋਰ ਉਹਦੀ ਨਿੰਦਾ ਕੀਤੀ ਹੈ, ਕੀ ਉੱਥੋਂ ਦੀਆਂ ਸੰਗਤਾਂ ਵੀ ਇਸ ਇਕੱਠ ਦੇ ਵਿੱਚ ਸ਼ਮੂਲੀਅਤ ਕਰਨਗੀਆਂ?
ਮਹਾਰਾਸ਼ਟਰ ਤੋਂ ਵੀ ਆਉਣਗੀਆਂ। ਕੱਲ੍ਹ ਮੈਂ ਦਿੱਲੀ ਵੀ ਗਿਆ ਸੀ ਇੱਕ ਖਾਸ ਸਮਾਗਮ ਦੇ ਵਿੱਚ, ਉੱਥੇ ਵੀ ਦਿੱਲੀ ਕਮੇਟੀ ਨੂੰ ਵੀ ਮੈਂ ਅਪੀਲ ਕਰਕੇ ਆਇਆ, ਸੰਗਤਾਂ ਨੂੰ ਵੀ ਬੇਨਤੀ ਕੀਤੀ ਹੈ। ਦਿੱਲੀ ਤੋਂ ਵੀ, ਹਰਿਆਣੇ ਤੋਂ ਵੀ, ਰਾਜਸਥਾਨ ਤੋਂ ਵੀ, ਵੱਖ-ਵੱਖ ਸੂਬਿਆਂ ਤੋਂ ਵੀ ਸੰਗਤਾਂ ਆਪੋ ਆਪਣੀਆਂ, ਉਹ ਬਲਕਿ ਉਹ ਤਾਂ ਆਪੋ ਆਪਣੇ ਸਾਧਨਾਂ ਰਾਹੀਂ ਪਹੁੰਚਣ ਵਾਸਤੇ ਤਿਆਰ ਬਰ ਤਿਆਰ ਬੈਠੇ ਆ। ਉਹਨਾਂ ਨੇ ਸਾਰਿਆਂ ਨੇ ਆਪੋ ਆਪਣੇ ਸਾਧਨਾਂ ਰਾਹੀਂ ਅਠਾਈ ਤਾਰੀਖ ਨੂੰ ਅੰਮ੍ਰਿਤਸਰ ਸਾਹਿਬ ਪਹੁੰਚਣਾ। ਮੈਂ ਫੇਰ ਵੀ ਦਿੱਲੀ ਤੋਂ ਲੈ ਕੇ ਦਿੱਲੀ, ਹਰਿਆਣਾ, ਰਾਜਸਥਾਨ, ਜਿੱਥੇ ਜਿੱਥੇ ਪੰਜਾਬ ਦੇ ਨਾਲ ਲੱਗਦੀਆਂ ਸਟੇਟਾਂ ਵਿੱਚ ਸਿੱਖ ਸੰਗਤਾਂ ਬੈਠੀਆਂ, ਉਹ ਭਾਈ ਆਪੋ ਆਪਣੇ ਸਾਧਨਾਂ ਰਾਹੀਂ ਹੁੰਮ ਹੁਮਾ ਕੇ ਪਹੁੰਚੋ। ਹਰ ਸਿੱਖ ਨੂੰ ਯਤਨ ਕਰਨਾ ਚਾਹੀਦਾ, ਜਿਹੜੇ ਅੱਜ ਅੱਜ ਪਰਮੇਸ਼ਰ ਦੀ, ਗੁਰੂ ਸਾਹਿਬ ਦੀ ਕਿਰਪਾ ਨਾਲ ਹਰ ਘਰ ਦੇ ਵਿੱਚ ਸਾਧਨ ਮੌਜੂਦ ਹੈ। ਵਿਰਲੇ ਪਰਿਵਾਰ ਹੈ ਜਿਹਨਾਂ ਕੋਲ ਸਾਧਨ ਨਾ ਹੋਣ, ਪਰ ਫਿਰ ਵੀ ਅਸੀਂ ਜਿੱਥੇ ਸੰਗਤਾਂ ਸਾਨੂੰ ਕਹਿਣਗੀਆਂ, ਸੰਗਤਾਂ ਦੀ ਮੰਗ ਹੋਏਗੀ ਕਿ ਸਾਨੂੰ ਇੱਥੇ ਇੱਥੇ ਸਾਧਨਾਂ ਦੀ ਲੋੜ ਹੈ, ਅਸੀਂ ਉੱਥੇ ਉੱਥੇ ਸਾਧਨ ਭੇਜਣ ਦਾ ਯਤਨ ਕਰਾਂਗੇ ਔਰ ਬਾਕੀ ਸੰਗਤਾਂ ਆਪੋ ਆਪਣੇ ਸਾਧਨਾਂ ਰਾਹੀਂ ਹੁੰਮ ਹੁਮਾ ਕੇ ਪਹੁੰਚਣ। ਖਾਸ ਕਰਕੇ ਮੇਰੀ ਅੰਮ੍ਰਿਤਸਰ ਸਾਹਿਬ ਸ਼ਹਿਰ, ਖਾਸ ਕਰਕੇ ਮੇਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਦੀ ਜਿੰਨੀ ਸੰਗਤ ਹੈ, ਉਹਨਾਂ ਨੂੰ ਵੀ ਮੇਰੀ ਅਪੀਲ ਹੈ ਕਿ ਤੁਸੀਂ ਸਾਰੀਆਂ ਸੰਗਤਾਂ ਨੇ ਉਸ ਦਿਨ ਜਿੰਨੀਆਂ ਪੰਜਾਬ ਤੋਂ ਸੰਗਤਾਂ ਜਾਂ ਬਾਹਰੋਂ ਆਉਣੀਆਂ, ਉਹਨਾਂ ਦਾ ਸਨਮਾਨ ਵੀ ਕਰਨਾ ਤੇ ਉਹਨਾਂ ਨਾਲ ਤੁਸੀਂ ਸਾਰਿਆਂ ਨੇ ਸ਼ਮੂਲੀਅਤ ਵੀ ਕਰਨੀ ਹੈ ਤੇ ਹਰ ਤਰ੍ਹਾਂ ਕਰਕੇ ਸੰਗਤਾਂ ਦੀ ਸੇਵਾ ਵਿੱਚ ਵੀ ਤਤਪਰ ਰਹਿਣਾ।
ਬਾਬਾ ਜੀ, ਉਸ ਇਕੱਠ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਵੀ ਜਿਹੜੀਆਂ ਮੁੱਖ ਜਥੇਬੰਦੀਆਂ ਉਹ ਸ਼ਾਮਲ ਹੋਣਗੀਆਂ, ਕੋਈ ਜੋਸ਼ੀਲੇ ਜਿਹੜੇ ਲੋਕ ਨੇ ਉਹ ਵੀ ਸ਼ਾਮਲ ਹੋਣਗੇ, ਕੋਈ ਇਸ ਤਰ੍ਹਾਂ ਦਾ ਕਿੱਦਾਂ ਦਾ ਉੱਥੇ ਰਹਿਣ ਵਾਲਾ ਜਿਹੜਾ ਆਪਣਾ?
ਮੇਰੀ ਅਪੀਲ ਹੈ, ਬੇਨਤੀ ਹੈ ਕਿ ਸਾਡਾ ਪ੍ਰੋਗਰਾਮ ਪੂਰਨ ਰੂਪ ਦੇ ਵਿੱਚ ਸ਼ਾਂਤਮਈ ਹੋਏਗਾ। ਨਿਹੰਗ ਸਿੰਘ ਜਥੇਬੰਦੀਆਂ ਵੀ ਜਾਬਤੇ ਵਿੱਚ ਰਹਿੰਦੀਆਂ, ਸੰਤ ਸਮਾਜ ਵੀ, ਬਾਕੀ ਜਥੇਬੰਦੀਆਂ ਵੀ, ਸਿੱਖ ਫੈਡਰੇਸ਼ਨਾਂ ਵੀ, ਜਿੰਨੀਆਂ ਵੀ ਜਥੇਬੰਦੀਆਂ, ਮੈਂ ਸਮੁੱਚੇ ਰੂਪ ਦੇ ਵਿੱਚ ਸਿੰਘ ਸਭਾਵਾਂ, ਸਿੰਘ ਸਭਾਵਾਂ, ਸਭਾ ਸੁਸਾਇਟੀਆਂ, ਚੀਫ ਖਾਲਸਾ ਦੀਵਾਨ, ਇਸ ਤੋਂ ਇਲਾਵਾ ਜਿੰਨੀਆਂ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਹਨ, ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਹੁੰਮ ਹੁਮਾ ਕੇ ਹਰ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਅੱਜ ਤੋਂ ਹੋਣੀ ਚਾਹੀਦੀ ਹੈ ਕਿ ਅਠਾਈ ਤਰੀਕ ਨੂੰ ਅੰਮ੍ਰਿਤਸਰ ਸਾਹਿਬ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ। ਦੂਜੀ ਗੱਲ ਹੈ, ਸਾਡਾ ਪ੍ਰੋਗਰਾਮ ਬਿਲਕੁਲ ਸ਼ਾਂਤਮਈ ਹੈ ਔਰ ਇਹ ਸ਼ਾਂਤਮਈ ਹੀ ਰੱਖਿਆ ਜਾਏਗਾ, ਕਿਉਂਕਿ ਅਸੀਂ ਕਿਸੇ ਤਰ੍ਹਾਂ ਦਾ ਕੋਈ ਵੀ ਇਸ ਐਸਾ ਪ੍ਰੋਗਰਾਮ ਨਹੀਂ ਚਾਹੁੰਦੇ ਜਿਹਦੇ ਨਾਲ ਕੋਈ ਮਾਹੌਲ ਖਰਾਬ ਹੋਵੇ। ਅਸੀਂ ਜ਼ਿੰਮੇਵਾਰੀ ਦੇ ਨਾਲ ਸੰਤ ਸਮਾਜ ਦੇ ਮਹਾਂਪੁਰਖ ਇਸ ਪ੍ਰੋਗਰਾਮ ਦੀ ਸਾਰੀ ਨਿਗਰਾਨੀ ਰੱਖਣਗੇ ਔਰ ਪੂਰਾ ਪਹਿਰਾ ਰੱਖਿਆ ਜਾਏਗਾ। ਦਮਦਮੀ ਟਕਸਾਲ ਦੇ ਸਿੰਘਾਂ ਵੱਲੋਂ ਵੀ ਪੂਰੀ ਨਿਗਰਾਨੀ ਰੱਖੀ ਜਾਏਗੀ। ਇਸ ਕਰਕੇ ਸੰਗਤਾਂ ਵਿੱਚੋਂ ਵੀ ਸਿਆਣੇ ਸਿੰਘ ਇਸ ਪ੍ਰੋਗਰਾਮ ਦੇ ਉੱਤੇ ਪੂਰਾ ਕੇਂਦਰਿਤ ਰਹਿਣਗੇ। ਇਹ ਪ੍ਰੋਗਰਾਮ ਪੂਰਾ ਸ਼ਾਂਤਮਈ ਹੋਏਗਾ ਔਰ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ, ਗੁਰਬਾਣੀ ਦਾ ਜਾਪ ਕਰਦਿਆਂ ਇਹ ਪ੍ਰੋਗਰਾਮ ਨੂੰ ਸਫਲ ਬਣਾਇਆ ਜਾਏਗਾ।
ਬਾਬਾ ਜੀ, ਆਪਣੇ ਗੋਲਡਨ ਗੇਟ ਤੇ ਕਿੰਨੇ ਵਜੇ ਦਾ ਟਾਈਮ ਜੀ ਅੰਮ੍ਰਿਤਸਰ ਸਵੇਰੇ?
ਗਿਆਰਾਂ ਵਜੇ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਮੇਨ ਮੁੱਖ ਕੇਂਦਰੀ ਦਰਵਾਜ਼ਾ ਨਾ, ਜਿਹੜਾ ਵੱਡਾ, ਜਿਹਨੂੰ ਗੋਲਡਨ ਗੇਟ ਆਖਿਆ ਜਾਂਦਾ, ਉੱਥੇ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਗਿਆਰਾਂ ਵਜੇ ਤੱਕ ਸਾਰੇ ਕਾਫਲੇ ਸੰਗਤਾਂ ਦੇ ਜਿੰਨੇ ਵੀ ਦੂਰੋਂ ਨੇੜਿਓਂ ਵਾਹਨ ਆਉਣੇ ਆ, ਬੱਸਾਂ ਆਉਣੀਆਂ ਜਾਂ ਬਾਕੀ ਦੇ ਕਾਰਾਂ, ਜੀਪਾਂ, ਜੋ ਵੀ ਆਉਣਾ, ਉਹ ਸਾਰੀ ਸੰਗਤ ਗਿਆਰਾਂ ਵਜੇ ਤੱਕ ਉੱਥੇ ਪਹੁੰਚ ਜਾਏ।
ਗਿਆਰਾਂ।
ਉਸ ਤੋਂ ਫਿਰ ਅੱਗੇ ਉਸੇ ਤਰ੍ਹਾਂ ਕਾਫਲੇ ਰੂਪ ਦੇ ਵਿੱਚ ਅੱਗੇ ਪਹੁੰਚਿਆ ਜਾਏ।